ਕੈਨੇਡਾ, ਜਿਹੜਾ ਕਿ ਇੱਕ ਬਹੁਤ ਹੀ ਫੇਵਰੇਬਲ ਮੁਲਕ ਹੈ ਸਾਡੇ ਪੰਜਾਬੀਆਂ ਦਾ, ਉੱਥੇ ਕੀ ਪ੍ਰੋਬਲਮਸ ਚੱਲ ਰਹੀਆਂ ਨੇ, ਕੀ ਬੱਚਾ ਪ੍ਰੋਬਲਮ ਫੇਸ ਕਰ ਰਿਹਾ, ਕੀ ਤੁਹਾਡਾ ਬੱਚਾ ਵੀ ਕੈਨੇਡਾ ਦੇ ਅੰਦਰ ਮੁਸ਼ਕਲਾਂ 'ਚ ਫਸਿਆ, ਕੀ ਉਹਨੂੰ ਵੀ ਡਰ ਸਤਾ ਰਿਹਾ ਹੈ ਕਿ ਅੱਜ ਕੈਨੇਡਾ ਦੇ ਅੰਦਰ ਵਰਕ ਪਰਮਿਟ ਖਤਮ ਹੋਣ ਤੇ ਕੀ ਹੋਏਗਾ, ਉਹਦੇ ਨਾਲ ਕੀ ਬਣੇਗਾ, ਉਹਨੂੰ ਵਾਪਸ ਤਾਂ ਨਹੀਂ ਆਉਣਾ ਪਏਗਾ, ਪੀਆਰ ਆਪਸ਼ਨ ਮਿਲਣਗੀਆਂ ਜਾਂ ਨਹੀਂ ਮਿਲਣਗੀਆਂ? ਜੇ ਇਹ ਸਵਾਲ ਤੁਹਾਡੇ ਮਾਈਂਡ 'ਚ ਚੱਲ ਰਹੇ ਨੇ ਜਾਂ ਤੁਹਾਡੇ ਬੱਚੇ ਦੇ ਲਈ ਤੁਸੀਂ ਇਹਨਾਂ ਸਵਾਲਾਂ ਨੂੰ ਲੈ ਕੇ ਚਿੰਤਿਤ ਹੋ, ਤਾਂ ਆਹ ਪੋਡਕਾਸਟ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੋਣ ਵਾਲਾ ਹੈ।
ਅੱਜ ਵਾਕਿਆ ਹੀ ਬੱਚਿਆਂ ਨੂੰ ਡਰ ਸਤਾ ਰਿਹਾ। ਤਕਰੀਬਨ ਦੋ ਲੱਖ ਬੱਚਾ ਹੈ ਜੋ ਉਹਨਾਂ ਦਾ ਅੱਜ ਅਕਤੂਬਰ ਐਸੇ ਸਾਲ ਤੱਕ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਤੇ ਉਹਨਾਂ ਦੀ ਪੀਆਰ ਦੀ ਕੋਈ ਆਪਸ਼ਨ ਨਹੀਂ ਬਣ ਰਹੀ।
ਕਿ ਕੈਨੇਡਾ ਦੇ ਅੰਦਰ ਜਿੰਨੇ ਰੂਮਰਸ ਆ ਰਹੇ ਨੇ, ਇੱਥੇ ਕਿੰਨੀ ਸੱਚਾਈ ਹੈ ਉਹਨਾਂ ਦੇ ਵਿੱਚ? ਕੀ ਬੱਚਿਆਂ ਨੂੰ ਸੱਚੀ ਉੱਥੇ ਕੁਝ ਪ੍ਰੋਬਲਮ ਫੇਸ ਕਰਨੀਆਂ ਪੈ ਰਹੀਆਂ ਨੇ?
ਸੋ ਜਿਸ ਤਰ੍ਹਾਂ ਮੈਂ ਅੱਜ ਸਿਟੀ ਯੂਨੀਵਰਸਿਟੀ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਸੀ, ਜੋ ਤੁਸੀਂ ਇੱਥੇ ਸਕਿੱਲ ਇਨਹਾਂਸਮੈਂਟ ਪ੍ਰੋਗਰਾਮ ਕਰ ਰਹੇ ਹੋ, that is a best way ਕਿ ਕੱਲ੍ਹ ਆਪਾਂ ਆਪਣੇ ਆਪ ਨੂੰ ਸਕਿੱਲਸ ਲੈ ਕੇ ਕੈਨੇਡਾ ਦੇ ਅੰਦਰ ਐਂਟਰ ਕਰੀਏ। ਸਿਟੀ ਯੂਨੀਵਰਸਿਟੀ ਤੇ ਅਰੋੜਾ ਇਮੀਗ੍ਰੇਸ਼ਨ ਬੱਚਿਆਂ ਨੂੰ ਸਟਾਰਟਿੰਗ ਤੋਂ, ਪਹਿਲੇ ਦਿਨ ਤੋਂ ਗਾਈਡ ਕਰ ਰਿਹਾ ਕਿ ਕਿਸ ਤਰ੍ਹਾਂ ਕਿਹੜਾ ਕੋਰਸ ਲੈਣਾ, ਕੱਲ੍ਹ ਉਹਨਾਂ ਨੂੰ ਉਸ ਕਿਹੜੇ ਪ੍ਰੋਵਿੰਸ 'ਚ ਜਾਣਾ ਚਾਹੀਦਾ ਤੇ ਕੀ ਬੈਨੀਫਿਟ ਹੋਏਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤਰੁਣ ਸ਼ਰਮਾ On Point Channel ਤੋਂ ਅੱਜ ਲੈ ਕੇ ਆਇਆ ਤੁਹਾਡੇ ਲਈ ਇੱਕ ਐਸਾ ਪ੍ਰੋਗਰਾਮ ਜਿਹਦੇ ਅੰਦਰ ਅਸੀਂ ਬੱਚਿਆਂ ਦੇ ਸੋਲੂਸ਼ਨ ਤੇ ਡਿਸਕਸ ਕਰਾਂਗੇ ਕਿ ਕਿਹੜੀਆਂ ਸੋਲੂਸ਼ਨ ਉਹਨਾਂ ਦੇ ਜ਼ਿੰਦਗੀ ਨੂੰ ਸਵਾਰ ਸਕਦੀਆਂ ਨੇ। ਮੈਂ ਅੱਜ ਸਿਟੀ ਯੂਨੀਵਰਸਿਟੀ ਦੇ ਅੰਦਰ ਬੈਠਾ ਹਾਂ, ਮੇਰੇ ਨਾਲ ਨੇ ਅੱਜ ਇੱਕ ਐਸੀ ਸ਼ਖਸੀਅਤ ਜੋ ਕਿ ਕੈਨੇਡਾ ਤੋਂ ਆਏ ਨੇ ਤੇ ਬੱਚਿਆਂ ਦੀਆਂ ਪ੍ਰੋਬਲਮਸ ਦੇ ਸੋਲੂਸ਼ਨਸ ਦੇ ਉੱਤੇ ਡਿਸਕਸ ਕਰਨਗੇ। ਮੈਂ ਸਵਾਗਤ ਕਰਦਾ ਹਾਂ ਸਰਦਾਰ ਅਵਤਾਰ ਅਰੋੜਾ ਜੀ ਦਾ A C I C immigration ਤੋਂ। ਸਰ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ।
ਸੋ ਸਭ ਤੋਂ ਪਹਿਲਾਂ ਤਾਂ ਮੈਂ ਸਿਟੀ ਯੂਨੀਵਰਸਿਟੀ ਦਾ ਬਹੁਤ ਹੀ thanks ਕਰਦਾ ਜਿਨ੍ਹਾਂ ਨੇ ਇਸ ਪਲੇਟਫਾਰਮ ਰਾਹੀਂ ਇਹਨਾਂ ਇਸ਼ੂਸ ਨੂੰ ਡਿਸਕਸ ਕੀਤਾ ਕਰਨਾ ਕਰਨ ਜਾ ਰਹੇ ਹਾਂ ਅਸੀਂ। ਸੋ ਜੋ ਬੱਚਿਆਂ ਦੀਆਂ ਪ੍ਰੋਬਲਮਸ ਹੈ, ਅੱਜ ਵਾਕਿਆ ਹੀ ਬੱਚਿਆਂ ਨੂੰ ਡਰ ਸਤਾ ਰਿਹਾ। ਤਕਰੀਬਨ ਦੋ ਲੱਖ ਬੱਚਾ ਹੈ ਜੋ ਉਹਨਾਂ ਦਾ ਅੱਜ ਅਕਤੂਬਰ ਐਸੇ ਸਾਲ ਤੱਕ ਵਰਕ ਪਰਮਿਟ ਐਕਸਪਾਇਰ ਹੋ ਰਿਹਾ ਤੇ ਉਹਨਾਂ ਦੀ ਪੀਆਰ ਦੀ ਕੋਈ ਆਪਸ਼ਨ ਨਹੀਂ ਬਣ ਰਹੀ। ਸੋ ਇੱਕ ਬਹੁਤ ਵੱਡਾ ਪ੍ਰੋਬਲਮ ਕੈਨੇਡਾ ਦੇ ਵਿੱਚ ਚੱਲ ਰਹੀ ਹੈ। ਸੋ ਉਹਦੇ ਲਈ ਲੋਕਾਂ ਨੂੰ ਡਰ ਲੱਗਦਾ ਕਿ ਬੱਚਾ ਉਹਨਾਂ ਦਾ ਸ਼ਾਇਦ ਵਾਪਸ ਆਏਗਾ। ਕੋਈ ਡਰਨ ਦੀ ਲੋੜ ਨਹੀਂ, ਵਾਪਸ ਆਉਣ ਦੀ ਲੋੜ ਨਹੀਂ, ਐਕਸਟੈਂਸ਼ਨ ਹੋ ਸਕਦੀ ਹੈ। ਉਹਦੇ ਲਈ ਬਹੁਤ ਸਾਰੀਆਂ ਆਪਸ਼ਨਸ ਹਨ, ਜਿਨ੍ਹਾਂ ਵਿੱਚੋਂ ਇੱਕ ਬੈਸਟ ਆਪਸ਼ਨ ਜੋ ਮੈਂ ਬੱਚਿਆਂ ਨੂੰ ਕਹਾਂਗਾ ਕਿ ਜੇ ਤੁਸੀਂ ਟਾਈਮ ਬਾਏ ਕਰੋ, ਟਾਈਮ ਬਾਏ ਕਰਨ ਲਈ ਉਹਨਾਂ ਨੂੰ ਦੁਬਾਰਾ ਸਟੱਡੀ ਵੀਜ਼ਾ ਲੈਣ ਦੀ ਮੇਰੀ ਰਿਕਮੈਂਡੇਸ਼ਨ ਹੈ, ਜਿਹਦੇ ਨਾਲ ਉਹਨਾਂ ਨੂੰ ਦੋ ਸਾਲ ਦਾ ਫਿਰ ਟਾਈਮ ਮਿਲ ਸਕਦਾ ਹੈ। ਫਿਰ ਜਿਹੜੀ ਵੀ ਕੋਈ ਪ੍ਰੋਵਿੰਸ ਇਨ ਟਾਈਮ ਓਪਨ ਹੋਏਗੀ, ਰੂਲਸ ਐਂਡ ਰੈਗੂਲੇਸ਼ਨ ਦਿਨ ਬ ਦਿਨ ਚੇਂਜ ਹੁੰਦੇ ਜਾ ਰਹੇ ਆ, ਤਾਂ ਉਹ ਕਿਸੇ ਨਾ ਕਿਸੇ ਪ੍ਰੋਵਿੰਸ ਦੇ ਵਿੱਚ, ਕਿਸੇ ਨਾ ਕਿਸੇ ਕੈਟਾਗਰੀ ਦੇ ਵਿੱਚ ਆਪਣੀ ਪੀਆਰ ਪਾ ਸਕਦੇ ਆ। This is my Best recommendation to the student living over there in Canada.
Sir, ਜਿਸ ਤਰ੍ਹਾਂ ਤੁਸੀਂ ਪਿਛਲੇ ਇੱਕ ਦਹਾਕੇ ਤੋਂ ਕੈਨੇਡਾ ਦੇ ਅੰਦਰ ਰਹਿ ਰਹੇ ਹੋ ਤੇ ਤੁਸੀਂ ਸਟੂਡੈਂਟਸ ਦੇ ਨਾਲ ਬਹੁਤ ਕਲੋਜ਼ਲੀ ਕੰਮ ਕਰਦੇ ਹੋ, ਪਿਛਲੇ ਤੁਸੀਂ ਕਾਫੀ ਟਾਈਮ ਤੋਂ ਪੰਜ ਕਾਲਜ ਵੀ ਉੱਥੇ ਰਨ ਕਰ ਰਹੇ ਹੋ ਜਿਹਦੇ ਅੰਦਰ ਬੱਚਿਆਂ ਦੀ ਐਜੂਕੇਸ਼ਨ ਦੇ ਉੱਤੇ ਕੰਮ ਕੀਤਾ ਜਾ ਰਿਹਾ, ਤਾਂ ਮੇਰਾ ਪਹਿਲਾ ਸਵਾਲ ਇਹੀ ਰਹੇਗਾ ਕਿ ਕੈਨੇਡਾ ਦੇ ਅੰਦਰ ਜਿੰਨੇ ਰੂਮਰਸ ਆ ਰਹੇ ਨੇ ਇੱਥੇ, ਕਿੰਨੀ ਸੱਚਾਈ ਹੈ ਉਹਨਾਂ ਦੇ ਵਿੱਚ?
ਹਾਂਜੀ।
ਕੀ ਬੱਚਿਆਂ ਨੂੰ ਸੱਚੀ ਉੱਥੇ ਕੁਝ ਪ੍ਰੋਬਲਮ ਫੇਸ ਕਰਨੀਆਂ ਪੈ ਰਹੀਆਂ ਨੇ ਕਿ ਜਿਨ੍ਹਾਂ ਦਾ ਹੱਲ ਮਿਲ ਸਕਦਾ ਹੈ? ਕੁਝ ਕਿਹੜੀਆਂ ਪ੍ਰੋਬਲਮਸ ਜਿਹੜਾ ਬੱਚਾ ਉੱਥੇ ਫੇਸ ਕਰ ਰਿਹਾ?
ਸੋ ਜੇ ਆਪਾਂ ਅੱਜ ਗੱਲ ਕਰੀਏ ਕੈਨੇਡਾ ਨੂੰ ਲੈ ਕੇ ਜਿਹੜੀਆਂ ਵੀ ਨੈਗੇਟਿਵ ਨਿਊਜ਼ ਆ ਰਹੀਆਂ, ਜੇ ਅਸੀਂ ਰੀਸੈਂਟ ਡਿਵੈਲਪਮੈਂਟ ਦੀ ਗੱਲ ਕਰੀਏ, ਜਨਵਰੀ ਟਵੰਟੀ ਫਸਟ ਨੂੰ ਇਮੀਗ੍ਰੇਸ਼ਨ ਮਿਨਿਸਟਰ ਨੇ ਜਿਹੜੀ ਕੈਪਿੰਗ ਅਨਾਉਂਸ ਕੀਤੀ ਹੈ, ਇਹ ਉਹ ਸਾਰੀਆਂ ਪ੍ਰੋਬਲਮਸ ਨੂੰ ਸੋਲਿਊਸ਼ਨ ਦੇਣ ਲਈ ਕੀਤੀ ਹੈ। ਸੋ ਜਦੋਂ ਕੈਪਿੰਗ ਨਹੀਂ ਸੀ, ਕੈਪਿੰਗ ਹੈ, ਪ੍ਰੋਵਿੰਸ ਵਾਈਜ਼ ਵੀ ਕੈਪਿੰਗ ਹੋਈ ਹੈ, ਕਿਹੜੇ ਪ੍ਰੋਵਿੰਸ 'ਚ ਕਿੰਨਾ ਬੱਚਾ ਜਾ ਸਕਦਾ। ਸੋ ਹਰ ਜਦ ਲਾਸਟ ਈਅਰ ਜੇ ਕੋਈ ਬੱਚਾ ਜਾਂਦਾ ਸੀ ਕੈਨੇਡਾ ਤਾਂ ਪੈਂਹਠ ਪਰਸੈਂਟ ਦੇ ਤਕਰੀਬਨ ਬੱਚਾ ਜਿਹੜਾ ਹੈ ਉਹ ਓਨਟਾਰੀਓ, ਟੋਰਾਂਟੋ ਦੇ ਵਿੱਚ ਲੈਂਡ ਕਰਦਾ ਸੀ। ਇਸੇ ਤਰ੍ਹਾਂ ਇਮੀਗ੍ਰੈਂਟ ਜਾ ਰਹੇ ਆ, ਪੈਂਹਠ ਪਰਸੈਂਟ ਇਮੀਗ੍ਰੈਂਟ ਆਪਣੇ ਫੈਮਿਲੀ ਨਾਲ ਜਦੋਂ ਲੈਂਡ ਕਰਦੇ ਆ, ਪੈਂਹਠ ਪਰਸੈਂਟ ਬੰਦਾ ਓਨਟਾਰੀਓ ਵਿੱਚ ਹੀ ਜਾ ਰਿਹਾ ਸੀ। ਸੋ ਉੱਥੇ ਪ੍ਰੋਬਲਮਸ ਆਈਆਂ, ਹਾਊਸਿੰਗ ਦੀ ਪ੍ਰੋਬਲਮਸ ਆਈ। ਜਦੋਂ ਇੰਨਾ ਬੱਚਾ ਹਰ ਸਾਲ ਢਾਈ ਤਿੰਨ ਲੱਖ ਬੱਚਾ ਜਾ ਰਿਹਾ ਹੈ ਤੇ ਉੱਥੇ ਹਾਊਸਿੰਗ ਦੀ ਪ੍ਰੋਬਲਮ ਆਈ, ਉਹਦੇ ਨਾਲ ਜੌਬਸ ਦੀ ਪ੍ਰੋਬਲਮ ਆਈ। ਸੋ ਇਸ ਚੀਜ਼ ਨੂੰ ਦੂਰ ਕਰਨ ਲਈ ਗਵਰਨਮੈਂਟ ਨੇ ਕੈਪਿੰਗ ਸਿਸਟਮ ਸਟਾਰਟ ਕੀਤਾ ਪ੍ਰੋਵਿੰਸ ਵਾਈਜ਼। ਸੋ ਮੈਨੂੰ ਲੱਗਦਾ ਕਿ ਇਹ ਤਾਂ ਪ੍ਰੋਬਲਮਸ ਹੈ। ਆਪਾਂ ਜਦੋਂ ਬੱਚੇ ਦਾ ਵੀਜ਼ਾ ਹੁੰਦਾ ਹੈ, ਅਸੀਂ ਬੱਚੇ ਨੂੰ ਕਿਸ ਕਿੰਨਾ ਕੁ ਬੱਚਾ ਇੱਥੋਂ ਪ੍ਰਪੇਅਰ ਹੋ ਕੇ ਜਾ ਰਿਹਾ ਕਿ ਉਸ ਬੱਚੇ ਨੂੰ ਮੋਸਟਲੀ ਗ੍ਰੇਡ ਬਾਰਾਂ ਬੱਚਾ ਹੈ, ਉਹ ਆਪਣੇ ਹੋਮ ਪਲੇਸ ਤੋਂ, ਟਾਊਨ ਤੋਂ ਕਿਸੇ ਵੱਡੇ ਸਿਟੀ 'ਚ ਇਕੱਲਾ ਕਦੀ ਟਰੈਵਲ ਨਹੀਂ ਕੀਤਾ ਹੁੰਦਾ ਫੋਰ। ਸੋ ਉਹ ਚੀਜ਼ਾਂ ਜਿਹੜੀਆਂ ਆ, ਉਹਨੂੰ ਇਹੀ ਨਹੀਂ ਪਤਾ ਬੱਚੇ ਨੂੰ ਮੈਂ ਕਮਿਊਟ ਕਿਸ ਤਰ੍ਹਾਂ ਕਰਨਾ। ਕਦੀ ਉਹਨੇ ਫਾਈਨੈਂਸ਼ੀਅਲ ਅੰਡਰਸਟੈਂਡਿੰਗ ਨਹੀਂ ਆ ਬੱਚੇ ਨੂੰ, ਫਾਈਨੈਂਸ਼ੀਅਲ ਉਹਨੇ ਇਹ ਨਹੀਂ ਉਹਨੂੰ ਇਹ ਨਹੀਂ ਪਤਾ ਕਿ ਮਨੀ ਮੈਨੇਜਮੈਂਟ ਮੈਂ ਕਿਸ ਤਰ੍ਹਾਂ ਕਰਨੀ ਹੈ, ਉਹਨੂੰ ਕਮਿਊਟ ਕਰਨੇ ਦਾ ਨਹੀਂ ਪਤਾ, ਉਹਨੂੰ ਇੱਕ ਰੈਜ਼ਿਊਮੇ ਬਣਾਉਣ ਦਾ ਨਹੀਂ ਪਤਾ ਕਿ ਮੈਂ ਆਪਣੇ ਆਪ ਨੂੰ ਜੌਬ ਰੈਡੀ ਕਿਸ ਤਰ੍ਹਾਂ ਕਰਨਾ। ਸੋ ਜਿਸ ਤਰ੍ਹਾਂ ਮੈਂ ਅੱਜ ਸਿਟੀ ਯੂਨੀਵਰਸਿਟੀ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਸੀ, ਜੋ ਤੁਸੀਂ ਇੱਥੇ ਸਕਿੱਲ ਇਨਹਾਂਸਮੈਂਟ ਪ੍ਰੋਗਰਾਮ ਕਰ ਰਹੇ ਹੋ, that is a best way ਕਿ ਕੱਲ੍ਹ ਆਪਾਂ ਆਪਣੇ ਆਪ ਨੂੰ ਸਕਿੱਲਸ ਲੈ ਕੇ ਕੈਨੇਡਾ ਦੇ ਅੰਦਰ ਐਂਟਰ ਕਰੀਏ। ਵੀਜ਼ਾ ਹੋ ਗਿਆ, ਵੀਜ਼ਾ ਹੋਣ ਤੋਂ ਪਹਿਲਾਂ ਆਈਲੈਟਸ ਦੇ ਨਾਲ ਨਾਲ ਬੱਚੇ ਨੂੰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹ ਆਪਣੀ ਸਕਿੱਲ ਇਨਹਾਂਸਮੈਂਟ ਦਾ ਦੋ ਤਿੰਨ ਮਹੀਨੇ ਦਾ ਕੋਰਸ ਕੰਪਲੀਟ ਕਰੇ। ਉਸ ਦੇ ਵਿੱਚ ਉਹਨੂੰ ਪ੍ਰਪੇਅਰ ਕੀਤਾ ਜਾਏ ਰੈਜ਼ਿਊਮੇ ਕਿੱਦਾਂ ਬਣਾਉਣਾ ਹੈ, ਜੌਬਸ ਕਿੱਥੇ, ਕਿਹੜੇ ਵੈਬਸਾਈਟ 'ਤੇ ਜਾ ਕੇ ਜੌਬਸ ਮਿਲ ਸਕਦੀਆਂ, ਕਿਵੇਂ ਆਪਾਂ ਉੱਥੇ ਜੌਬ ਪੋਸਟਿੰਗ ਕਰਨੀ ਆ, ਕਿਹੜੀਆਂ ਰਿਕਰੂਟਮੈਂਟ ਏਜੰਸੀਜ਼ ਹੈ ਜਿਹੜੀਆਂ ਉੱਥੇ ਉਹਨਾਂ ਨੂੰ ਹੈਲਪ ਕਰ ਸਕਦੀਆਂ। ਸੋ ਮੇਰੀ ਮੇਰੇ ਅਰੋੜਾ ਇਮੀਗ੍ਰੇਸ਼ਨ ਵੱਲੋਂ ਇਹ ਰਿਕਮੈਂਡੇਸ਼ਨ ਰਹੇਗੀ ਜੀ।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਪ੍ਰੋਬਲਮਸ ਤਾਂ ਹੈ, ਬਟ ਸੋਲੂਸ਼ਨ ਵੀ ਉਹਨਾਂ ਦੇ ਨਾਲ ਹੀ ਮਿਲਦੇ ਨੇ। ਜਿਹੜਾ ਵੀ ਬੱਚਾ ਕੈਨੇਡਾ ਲੈਂਡ ਕਰ ਰਿਹਾ ਹੈ, ਉਹਨੂੰ ਇੱਕ ਸਲਾਹ ਦਿੱਤੀ ਗਈ ਹੈ ਕਿ ਉਹ ਸਕਿੱਲ ਦੇ ਉੱਪਰ ਬਹੁਤ ਕੰਮ ਕਰੇ। ਜੌਬਸ ਘਟੀਆਂ ਨੇ, ਬਟ ਉਹਨਾਂ ਦੇ ਲਈ ਜੌਬਸ ਹਾਲੇ ਵੀ ਅਵੇਲੇਬਲ ਨੇ ਜਿਨ੍ਹਾਂ ਕੋਲ ਕੋਈ ਨਾ ਕੋਈ ਸਕਿੱਲ ਹੈਗੀ ਹੈ। ਤਾਂ ਸਕਿੱਲ ਦੇ ਲਈ, ਜਿਸ ਤਰ੍ਹਾਂ ਸਰ ਨੇ ਮੈਂਸ਼ਨ ਕੀਤਾ, ਸਿਟੀ ਯੂਨੀਵਰਸਿਟੀ ਦੇ ਅੰਦਰ ਬਹੁਤ ਹੀ short term courses, diploma programs, degree program, ਬਹੁਤ ਸਾਰੇ ਪ੍ਰੋਗਰਾਮਸ ਅਵੇਲੇਬਲ ਨੇ। ਬੱਚਾ ਬਾਹਰ ਜਾਣ ਤੋਂ ਪਹਿਲਾਂ ਉਹਨਾਂ ਪ੍ਰੋਗਰਾਮਸ ਦੇ ਵਿੱਚ ਆਪਣੀ ਸਕਿੱਲਸ ਨੂੰ ਐਨਹਾਂਸ ਕਰ ਸਕਦਾ ਹੈ। ਤਾਂ ਇਸੇ ਤਰ੍ਹਾਂ ਹੀ ਬੱਚਾ ਅਗਰ ਉੱਥੇ ਲੈਂਡ ਕਰਦਾ ਹੈ, ਲੈਂਡ ਕਰਨ ਤੋਂ ਬਾਅਦ ਅਗਰ ਉਹਨੂੰ ਰਿਜ਼ਿਊਮ ਰਾਈਟਿੰਗ ਦੇ ਅੰਦਰ ਕੋਈ ਹੈਲਪ ਚਾਹੀਦੀ ਹੈ ਜਾਂ ਜੌਬ ਕਿੱਥੇ ਅਪਲਾਈ ਕਰਨੀ ਹੈ, ਜਿਸ ਤਰ੍ਹਾਂ ਸਰ ਨੇ ਮੈਂਸ਼ਨ ਕੀਤਾ ਕਿ ਪੋਰਟਲਸ ਨੇ ਬਹੁਤ ਸਾਰੇ ਜਿੱਥੇ ਅਪਲਾਈ ਕਰਨੀ ਹੈ, ਉਹਦੇ ਲਈ ਵੀ ਤੁਹਾਨੂੰ ਅਰੋੜਾ ਇਮੀਗ੍ਰੇਸ਼ਨ A C I C the office ਤੁਹਾਨੂੰ ਉੱਥੇ ਹੈਲਪ ਕਰੇਗਾ ਸਰੀ ਦੇ ਅੰਦਰ, ਜਿੱਥੇ ਕਿ ਇਹ ਬੱਚਿਆਂ ਦੀ ਉਹ ਸਾਰੀਆਂ ਪ੍ਰੋਬਲਮਸ ਦੇ ਉੱਤੇ ਹੱਲ ਕੀਤਾ ਜਾਏਗਾ ਤਾਂ ਕਿ ਉਹਨਾਂ ਦੇ ਇੱਕ ਬੈਟਰ ਜਿਹੜਾ ਭਵਿੱਖ ਹੈ ਉਹਦੇ ਵੱਲ ਕਦਮ ਚੱਕਿਆ ਜਾ ਸਕੇ। ਸਰ, ਇੱਕ ਤਾਂ ਪ੍ਰੋਬਲਮ ਇਹ ਹੈ ਕਿ ਜਿਹੜਾ ਬੱਚਾ ਇੱਥੋਂ ਜਾਣਾ ਚਾਹੁੰਦਾ, ਉਹਦੇ ਲਈ ਅਸੀਂ ਸਲਾਹ ਦੇ ਦਿੱਤੀ ਕਿ ਉਹ ਬੱਚਾ ਇੱਥੋਂ ਸਕਿੱਲ ਲੈ ਕੇ ਚਲਾ ਜਾਏ ਤਾਂ ਉੱਥੇ ਜਾ ਕੇ ਉਹਨੂੰ ਜੌਬਸ ਦੇ ਵਿੱਚ ਜਿਹੜੀ ਆ ਸਹੂਲੀਅਤ ਮਿਲ ਸਕਦੀ ਹੈ। ਇੱਕ ਸਵਾਲ ਵੱਡਾ ਜਿਹੜਾ ਖੜ੍ਹਾ ਹੋ ਗਿਆ ਹੈ, ਜਿਸ ਤਰ੍ਹਾਂ ਤੁਸੀਂ ਸਟਾਰਟਿੰਗ ਤੇ ਮੈਂਸ਼ਨ ਕੀਤਾ ਕਿ ਦੋ ਲੱਖ ਬੱਚਾ ਜਿਹੜਾ ਵਰਕ ਪਰਮਿਟ ਐਕਸਪਾਇਰ ਹੋਣ ਦੀ ਕੈਟਾਗਰੀ ਤੇ ਖੜ੍ਹਾ ਵਾ, ਉਹਦੇ ਪੇਰੈਂਟਸ ਚਿੰਤਿਤ ਨੇ, ਉਹਦੇ ਮਾਪੇ ਚਿੰਤਿਤ ਨੇ ਕਿ ਉਹਦਾ ਕੀ ਬਣੇਗਾ, ਉਹਦੀ ਪੀਆਰ ਦੀ ਓਪਰਚੁਨਿਟੀਜ਼ ਨਹੀਂ ਖੁੱਲ੍ਹਦੀਆਂ ਪਈਆਂ, ਪ੍ਰੋਵਿੰਸਿਸ ਨੇ ਪੀਆਰ ਦੀ ਓਪਰਚੁਨਿਟੀਜ਼ ਹਜੇ ਫਿਲਹਾਲ ਹੋਲਡ ਕਰ ਦਿੱਤੀਆਂ, ਸ਼ਾਇਦ ਇਲੈਕਸ਼ਨਸ ਕਰਕੇ ਕਰਤੀਆਂ ਜਾਂ ਕੁਝ ਹੋਰ ਉਹਨਾਂ ਦੇ ਰੀਜ਼ਨਸ ਹੋ ਸਕਦੇ ਨੇ। ਤਾਂ ਉਹਨਾਂ ਬੱਚਿਆਂ ਦੇ ਲਈ ਜਿਹੜੇ ਕੈਨੇਡਾ 'ਚ ਰਹਿ ਰਹੇ ਨੇ, ਉਹਨਾਂ ਦੇ ਲਈ ਸਿਟੀ ਯੂਨੀਵਰਸਿਟੀ ਤੇ ਅਰੋੜਾ ਇਮੀਗ੍ਰੇਸ਼ਨ ਕੀ ਕੰਮ ਕਰ ਰਹੇ ਨੇ?
ਸੋ ਅਰੋੜਾ ਇਮੀਗ੍ਰੇਸ਼ਨ ਪਿਛਲੇ ਇੱਕ ਦਹਾਕੇ ਤੋਂ ਕੈਨੇਡਾ ਦੇ ਵਿੱਚ ਆਪ ਸਾਡੇ ਆਫਿਸ ਨੇ, ਸਾਡਾ ਆਫਿਸ ਐਡਮਿੰਟਨ, ਵਿਨੀਪੈਗ ਹੈ ਅਤੇ ਇੱਥੋਂ ਵੀ ਮੈਂ ਬੱਚਿਆਂ ਨੂੰ ਨਾਈਨਟੀਨ ਨਾਈਨਟੀ ਸਿਕਸ ਤੋਂ ਕੰਮ ਕਰ ਰਿਹਾ, ਬ ਦੋਨੋਂ ਸਾਈਡਸ ਦੇਖੀਆਂ ਜੀ। ਸੋ ਇਸ਼ੂ ਜੋ ਹੈ ਕਿ ਆਪਾਂ ਕੰਮ ਕੀ ਕਰ ਰਹੇ ਹਾਂ, ਜੇ ਦੇਖਿਆ ਜਾਵੇ ਜੋ ਇਮੀਗ੍ਰੇਸ਼ਨ ਸਿਸਟਮ ਹੈ, ਥੋੜ੍ਹਾ ਜਿਹਾ ਉਹਨੂੰ ਸਮਝਣ ਦੀ ਲੋੜ ਹੈ। ਅੱਜ ਜਿਹੜੇ ਅੱਗੇ ਡਰਾਅ ਆਉਂਦੇ ਸੀ, ਉਹ ਨੋਰਮਲ ਡਰਾਅ ਆਉਂਦੇ ਸੀ। ਹੁਣ ਇਮੀਗ੍ਰੇਸ਼ਨ ਨੇ ਟਾਰਗੇਟਿਡ ਡਰਾਅ ਕੱਢਣੇ ਸ਼ੁਰੂ ਕਰ ਦਿੱਤੇ। ਟਾਰਗੇਟਿਡ ਡਰਾਅ ਜਿਹੜੀਆਂ ਕੁਝ ਕੈਟਾਗਰੀਜ਼ ਉਹਨਾਂ ਦੀਆਂ ਹਾਈ ਡਿਮਾਂਡ ਲਿਸਟ ਦੇ ਵਿੱਚ ਆ ਜਾਂਦੇ ਆ ਪ੍ਰੋਫੈਸ਼ਨ, ਉਹਨਾਂ ਨੂੰ ਲੈ ਕੇ ਕੱਢਦੇ ਆ। ਜਿਵੇਂ ਕਿ ਆਪਾਂ ਕੰਸਟਰਕਸ਼ਨ ਫੀਲਡ ਦੀ ਗੱਲ ਕਰੀਏ, ਉਹਦੇ ਵਿੱਚ ਕਾਰਪੈਂਟਰਸ ਹੋ ਗਏ, ਉਹਨਾਂ ਦੇ ਟਾਰਗੇਟਿਡ ਡਰਾਅ ਆ ਰਹੇ ਆ। Then I T ਦੇ ਡਿਫਰੈਂਟ ਡਰਾਅ ਆ ਰਹੇ ਆ, ਹੈਲਥ ਦੇ ਅਲੱਗ ਡਰਾਅ ਆ ਰਹੇ ਆ। ਅੱਜ ਸਾਨੂੰ ਔਰ ਬੱਚਿਆਂ ਨੂੰ ਵੀ ਅੱਜ ਇਹ ਸਮਝਣਾ ਪੈਣਾ ਕਿ ਅਸੀਂ ਕਿਹੜੇ ਕੋਰਸ ਲਈ ਜਾਈਏ ਤਾਂ ਕਿ ਕੱਲ੍ਹ ਉਹਨਾਂ ਨੂੰ ਵਰਕ ਪਰਮਿਟ ਤੋਂ ਬਾਅਦ ਉਹਨਾਂ ਦੀਆਂ ਪੀ ਆਰ ਦੀਆਂ ਆਪਸ਼ਨਸ ਵਧੀਆ ਹੋਣ। ਸੋ ਸਿਟੀ ਯੂਨੀਵਰਸਿਟੀ ਅਤੇ ਅਰੋੜਾ ਇਮੀਗ੍ਰੇਸ਼ਨ ਬੱਚਿਆਂ ਨੂੰ ਸਟਾਰਟਿੰਗ ਤੋਂ, ਪਹਿਲੇ ਦਿਨ ਤੋਂ ਗਾਈਡ ਕਰ ਰਿਹਾ ਕਿ ਕਿਸ ਤਰ੍ਹਾਂ ਕਿਹੜਾ ਕੋਰਸ ਲੈਣਾ, ਕੱਲ੍ਹ ਉਹਨਾਂ ਨੂੰ ਉਸ ਕਿਹੜੇ ਪ੍ਰੋਵਿੰਸ 'ਚ ਜਾਣਾ ਚਾਹੀਦਾ ਅਤੇ ਕੀ ਬੈਨੀਫਿਟ ਹੋਏਗਾ। ਸੋ ਜਿਵੇਂ ਕਿ ਤੁਸੀਂ ਪਹਿਲਾਂ ਹੀ ਦੱਸ ਚੁੱਕੇ ਹੋ ਕਿ ਤੁਸੀਂ ਆਪਣੇ ਕੋਲ ਇੱਥੇ ਡਿਪਲੋਮਾ ਪ੍ਰੋਗਰਾਮਸ ਹੈ, ਬੈਟਰ ਹੈ ਕਿ ਬੱਚਾ ਪ- ਇੱਥੇ ਜਦੋਂ ਪੜ੍ਹਾਈ ਕਰਦਾ, ਜੇ ਸਿਟੀ ਯੂਨੀਵਰਸਿਟੀ ਨਾਲ ਐਕਸਲ ਕਰੀਅਰ ਕਾਲਜ ਦੇ ਜਿਸ ਤਰ੍ਹਾਂ ਟਾਈ ਅਪ ਦੇ ਨਾਲ, ਉਹ ਇੱਥੇ ਵਨ ਪਲੱਸ ਵਨ ਤੇ ਲਈ ਜਾ ਸਕਦਾ, ਇੱਕ ਸਾਲ ਇੱਥੇ ਪੜ੍ਹ ਸਕਦਾ, ਦੂਸਰਾ ਸਾਲ ਉੱਥੇ ਜਾ ਸਕਦਾ। ਜਾਂ ਕੁਝ ਪ੍ਰੋਗਰਾਮ ਜਿਹੜੇ ਅਸੀਂ ਡਿਸਕਸ ਕਰ ਰਹੇ ਹਾਂ ਕਿ ਬੱਚਿਆਂ ਨੂੰ ਅਸੀਂ ਕਲਚਰਲ ਐਕਸਚੇਂਜ ਪ੍ਰੋਗਰਾਮ ਦੇ ਥਰੂ ਕੈਨੇਡਾ ਲੈ ਕੇ ਜਾਈਏ, ਦੋ ਹਫ਼ਤੇ ਉੱਥੇ ਲਗਾ ਕੇ ਉੱਥੇ ਕਲਚਰ ਨੂੰ ਫੀਲ ਕਰਕੇ ਆਉਣ, ਫਿਰ ਉਹ ਵਾਪਸ ਆਉਣ, ਤਾਂ ਕਿ ਬੱਚਾ ਪ੍ਰੀਪੇਅਰਡ ਹੋਏ ਕਿ ਨੈਕਸਟ ਉਹਨੇ ਕਿਹੜਾ ਸਟੈਪ ਲੈਣਾ ਜੀ।
ਜਿਸ ਤਰ੍ਹਾਂ ਸਰ ਤੁਸੀਂ ਮੈਂਸ਼ਨ ਕੀਤਾ ਕਿ ਐਕਸਲ ਕਾਲਜ ਕੈਨੇਡਾ ਦੇ ਅੰਦਰ ਤੁਸੀਂ ਮੈਂਸ਼ਨ ਕੀਤਾ ਕਿ ਉਹ ਆਪਾਂ ਉੱਥੇ ਪੰਜ ਕਾਲਜ ਆਪਾਂ ਉੱਥੇ ਰਨ ਕਰ ਰਹੇ ਹਾਂ।
ਹਾਂਜੀ, ਪੰਜ ਲੋਕੇਸ਼ਨ ਹੈ।
ਪੰਜ ਲੋਕੇਸ਼ਨ ਤੇ, ਪੰਜ ਲੋਕੇਸ਼ਨ ਤੇ ਐਕਸਲ ਕਾਲਜ ਰਨ ਕਰ ਰਿਹਾ, ਜਿਹੜਾ ਕਿ ਕਰੀਅਰ ਕਾਲਜ ਹੈ, ਜਿਹੜਾ ਬੱਚਾ ਉੱਥੇ ਜਾ ਕੇ ਖਾਸ ਤਰ੍ਹਾਂ ਦੀਆਂ ਸਕਿੱਲ ਲੈ ਕੇ ਵੀ ਆਪਣੀ ਜੌਬ ਨੂੰ ਉੱਥੇ ਕੰਟੀਨਿਊ ਕਰ ਸਕਦਾ ਜਾਂ ਉਹਨੂੰ ਇੱਕ ਬੈਟਰ ਆਪਸ਼ਨ ਮਿਲੇਗੀ ਕਿ ਉਹ ਆਪਣੀਆਂ ਜੌਬ ਸਰਚ ਨੂੰ ਜਿਹੜਾ ਵਧਾ ਸਕਦਾ, ਵਾਈਡ ਕਰ ਸਕਦਾ। ਇੱਕ ਇੱਕ ਓਪਰਚੁਨਿਟੀ ਦਾ ਸਮੁੰਦਰ ਜਿਹੜਾ ਕਿ ਕੈਨੇਡਾ ਦੇ ਅੰਦਰ ਪਿਆ, ਉਹਨੂੰ ਉਹ ਐਕਸਪਲੋਰ ਕਰ ਸਕਦਾ ਵਾ। ਤਾਂ ਸਰ, ਜਿਸ ਤਰ੍ਹਾਂ ਹੁਣ ਤੁਸੀਂ ਪ੍ਰੋਗਰਾਮ ਦੀ ਗੱਲ ਕੀਤੀ ਕਿ ਬੱਚਾ ਇੱਥੋਂ ਕਲਚਰਲ ਐਕਸਚੇਂਜ ਪ੍ਰੋਗਰਾਮ ਦੇ ਅੰਦਰ ਜਾਏਗਾ, ਉਹ ਜਿਹੜਾ ਬੱਚਾ ਜਾਏਗਾ ਉਹ ਸਿਟੀ ਯੂਨੀਵਰਸਿਟੀ ਦਾ ਹਰ ਟ੍ਰੇਡ ਦਾ ਬੱਚਾ ਜਾ ਸਕਦਾ ਹੈ ਕੋਈ ਪ੍ਰੋਗਰਾਮ ਦੇ ਉੱਤੇ, ਜਾਂ ਕੋਈ ਸਪੈਸ਼ਲ ਪ੍ਰੋਗਰਾਮ ਤੁਸੀਂ ਡਿਜ਼ਾਈਨ ਕਰਨ ਵਾਲੇ ਹੋ ਕਿ ਉਹ ਬੱਚਾ ਜਿਹੜਾ ਉੱਥੇ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪੰਦਰਾਂ ਦਿਨ ਜਾਂ ਉੱਥੇ ਦੋ ਹਫ਼ਤੇ ਦੇ ਲਈ ਜਾ ਕੇ ਉੱਥੋਂ ਦਾ ਕਲਚਰ ਦੇਖੇਗਾ, ਉੱਥੇ ਉਹਦੀਆਂ ਕਲਾਸਿਸ ਵੀ ਕੁਝ ਲੱਗਣਗੀਆਂ, ਉਹਨਾਂ ਨੂੰ ਕੁਝ ਐਕਸਪੀਰੀਅੰਸ, ਕੁਝ ਪ੍ਰੈਕਟੀਕਲ ਵੀ ਦਿੱਤਾ ਜਾਏਗਾ ਜਾਂ ਉਹਨੂੰ ਸਿਰਫ ਉੱਥੋਂ ਘੁਮਾ ਕੇ ਵਾਪਸ ਲਿਆਇਆ ਜਾਏਗਾ?
ਨਹੀਂ, ਉਸ ਬੱਚੇ ਨੂੰ ਜਿਹੜੇ ਵੀ ਇੱਥੋਂ ਕੋਰਸ, ਸਪੋਜ਼ ਉਹ ਹੌਸਪਿਟੈਲਿਟੀ ਦਾ ਬੱਚਾ ਜੀ, ਉੱਥੇ ਹੌਸਪਿਟੈਲਿਟੀ ਇੰਡਸਟਰੀ ਦੇ ਬਾਰੇ ਉਹਨੂੰ ਨੌਲੇਜ ਦਿੱਤੀ ਜਾਏਗੀ, ਹੌਸਪਿਟੈਲਿਟੀ ਇੰਡਸਟਰੀ ਦੇ ਵਿੱਚ ਉਹਦਾ ਕੀ ਫਿਊਚਰ ਹੈ, ਕੁਝ ਟੂਰਿਸਟ ਸਾਈਟਸ ਦਿਖਾਈਆਂ ਜਾਣਗੀਆਂ। ਦੋ ਚਾਰ ਪੰਜ ਦਿਨ ਦਾ ਜਿਹੜਾ ਉਹਨਾਂ ਦਾ ਇਨ ਕਲਾਸ ਸੈਸ਼ਨ ਵੀ ਹੋਏਗਾ ਤਾਂ ਕਿ ਉਹਨਾਂ ਨੂੰ ਹੋਰ ਸਕਿੱਲਸ ਦੇ ਬਾਰੇ ਪਤਾ ਲੱਗੇ।
ਸੋ ਜਿਸ ਤਰ੍ਹਾਂ ਕਿ ਸਰ ਨੇ ਮੈਂਸ਼ਨ ਕੀਤਾ ਕਿ ਇਹ ਬਹੁਤ ਹੀ ਵਧੀਆ ਇੱਕ ਆਪਸ਼ਨ ਸਿਟੀ ਯੂਨੀਵਰਸਿਟੀ ਦੇ ਨਾਲ ਮਿਲ ਕੇ ਆ ਰਹੀ ਹੈ, ਜਿਹਦੇ ਵਿੱਚ ਕਿ ਸਿਟੀ ਯੂਨੀਵਰਸਿਟੀ ਦਾ ਪੜ੍ਹ ਰਿਹਾ ਬੱਚਾ ਆਪਣੇ ਆਪ ਨੂੰ ਐਕਸਪਲੋਰ ਕਰਨ ਦੇ ਲਈ ਉਹ ਕੰਟਰੀ ਚੇਂਜ ਕਰਕੇ ਪੰਦਰਾਂ ਦਿਨ ਦਾ ਰਿਫਰੈਸ਼ਰ ਕੋਰਸ ਜਾਂ ਸਟੂਡੈਂਟ ਐਕਸਚੇਂਜ ਪ੍ਰੋਗਰਾਮ ਜਾਂ ਕਲਚਰਲ ਐਕਸਚੇਂਜ ਪ੍ਰੋਗਰਾਮ ਉਹ ਉੱਥੇ ਲਗਾ ਸਕਦਾ ਵਾ। ਉੱਥੇ ਜਾ ਕੇ ਉਹਨੂੰ ਕਲਚਰਲ ਐਕਸਚੇਂਜ ਦੇ ਨਾਲ ਨਾਲ ਉੱਥੋਂ ਦੀ ਇੰਡਸਟਰੀ ਦੇ ਨਾਲ ਵੀ ਰੂਬਰੂ ਕਰਾਇਆ ਜਾਏਗਾ, ਉਹਦੀਆਂ ਪ੍ਰੈਕਟੀਕਲ ਕਲਾਸਿਸ ਲਗਾਈਆਂ ਜਾਣਗੀਆਂ, ਕੈਂਪਸ ਦੇ ਅੰਦਰ ਉਹਨੂੰ ਪੜ੍ਹਾਇਆ ਜਾਏਗਾ, ਕੈਂਪਸ ਦੇ ਅੰਦਰ ਹੀ ਉਹਨਾਂ ਦੇ ਰਹਿਣ ਦਾ ਇੰਤਜ਼ਾਮ ਵੀ ਕੀਤਾ ਜਾਏਗਾ ਤਾਂ ਕਿ ਬੱਚਾ ਜਿਹੜਾ ਵਾ ਉਹ ਇੱਕ ਸੇਫ ਮਾਹੌਲ ਦੇ ਵਿੱਚ ਜਾ ਕੇ ਪੜ੍ਹ ਸਕੇ। ਤੇ ਸਿਟੀ ਯੂਨੀਵਰਸਿਟੀ ਦਾ ਇਹ ਉਪਰਾਲਾ ਸਿਟੀ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਇੱਕ ਕਦਮ ਅੱਗੇ ਲੈ ਕੇ ਜਾਏਗਾ ਬਾਕੀ ਸਾਰੀ ਯੂਨੀਵਰਸਿਟੀਜ਼ ਦੇ ਨਾਲੋਂ। ਤਾਂ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹਦੇ ਵਿੱਚ ਸਰ ਤੁਸੀਂ ਜਿਹੜਾ ਇਹ ਕੀਮਤੀ ਟਾਈਮ ਕੱਢਿਆ, ਕੈਨੇਡਾ ਤੋਂ ਤੁਸੀਂ ਸਪੈਸ਼ਲ ਆ ਕੇ ਸਾਡੇ ਬੱਚਿਆਂ ਨੂੰ, ਇੱਥੇ ਯੂਨੀਵਰਸਿਟੀ ਦੇ ਬੱਚਿਆਂ ਨੂੰ ਮਿਲੇ, ਪੰਜਾਬ ਦੇ ਬੱਚਿਆਂ ਦੀਆਂ ਪ੍ਰੋਬਲਮਸ ਨੂੰ ਸੋਲਵ ਕਰਨ ਦੇ ਲਈ ਜਿਹੜਾ ਤੁਸੀਂ ਇਹ ਕਦਮ ਚੱਕਿਆ ਵਾ, ਅਸੀਂ ਉਹਨਾਂ ਦੀ ਦਿਲੋਂ ਇੱਕ ਬਹੁਤ ਜ਼ਿਆਦਾ ਸ਼ਲਾਘਾ ਭਰਿਆ ਇੱਕ ਕਦਮ ਹੈ ਜਿਹਦੀ ਅਸੀਂ ਬਹੁਤ ਜ਼ਿਆਦਾ ਸਿਫਤ ਕਰਦੇ ਹਾਂ। ਤਾਂ ਉਮੀਦ ਕਰਦੇ ਹਾਂ ਕਿ ਇੱਕ ਪੰਜਾਬੀ ਬੰਦਾ ਹੀ ਪੰਜਾਬ ਦੇ ਬੱਚਿਆਂ ਨੂੰ ਅੱਗੇ ਵਧਾ ਕੇ ਲੈ ਕੇ ਜਾਏਗਾ। ਤਾਂ ਤੁਹਾਡਾ ਟਾਈਮ ਦੇਣ ਦੇ ਲਈ ਸਰ ਬਹੁਤ ਬਹੁਤ ਧੰਨਵਾਦ। ਤਾਂ ਮੈਂ ਤਰੁਣ ਸ਼ਰਮਾ, ਕੈਮਰਾਮੈਨ ਅਵਤਾਰ ਸਿੰਘ ਦੇ ਨਾਲ On Point Channel ਤੋਂ, ਸਤਿ ਸ਼੍ਰੀ ਅਕਾਲ।